ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ, ਕੋਈ ਵਲੌਗ ਨਹੀਂ, ਕੋਈ ਕਿਸੇ ਬਾਰੇ ਨਹੀਂ ਜਾਂ ਕੁਛ ਨਹੀਂ ਇਦਾਂ ਦਾ ਡੇਲੀ ਰੂਟੀਨ ਬਾਰੇ ਨਹੀਂ ਹੈਗੀ। ਇਹ ਵੀਡੀਓ ਮੇਰੇ ਨਾਲ ਜੋ ਹੋਇਆ, ਮੈਂ ਅੱਜ ਤੁਹਾਨੂੰ ਉਹ ਦੱਸ ਰਹੀ ਹਾਂ ਕਿ ਤੁਸੀਂ ਥੰਬਨੇਲ ਤਾਂ ਦੇਖ ਹੀ ਲਿਆ ਹੋਣਾ ਨਾ, ਚਮਤਕਾਰ ਜਾਂ ਮੇਰੇ ਮਨ ਦਾ ਵਹਿਮ ਜਾਂ ਮੇਰਾ ਭੁਲੇਖਾ, ਹਨਾ। ਤੁਸੀਂ ਥੰਬਨੇਲ ਦੇਖ ਕੇ ਅੰਦਾਜ਼ਾ ਤਾਂ ਲਗਾ ਹੀ ਲਿਆ ਹੋਣਾ। ਤੇ ਮੇਰੇ ਕੁਝ ਕਹਿਣ ਤੋਂ ਪਹਿਲਾਂ ਮੈਂ ਇੱਕ ਬਾਬਾ ਜੀ ਦੀ ਕਥਾ ਦੀ ਵੀਡੀਓ ਵਿੱਚ ਐਡਿਟ ਕਰ ਰਹੀ ਹਾਂ ਤੇ ਸਾਰਿਆਂ ਨੇ ਪਹਿਲਾਂ ਉਹ ਕਥਾ ਜ਼ਰੂਰ ਸੁਣਨੀ। ਤੇ ਇਹ ਵੀਡੀਓ ਰਿਲੇਟਡ ਆ ਜਦੋਂ ਇਹ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀ ਯਾਤਰਾ ਤੇ ਗਏ ਸੀਗੇ, ਉਸ ਦੇ ਨਾਲ ਰਿਲੇਟਡ ਵੀਡੀਓ ਆ। ਤੇ ਉਸ ਤੋਂ ਬਾਅਦ ਮੈਂ ਇੱਕ ਵਲੌਗ ਹੋਰ ਪਾਇਆ ਸੀ ਕਿ ਇਸ ਦਰ ਤੇ ਆ ਕੇ ਹੁੰਦੀ ਯਾਤਰਾ ਸਫਲ ਤੇ ਕਿਉਂ ਯਾਤਰਾ ਸਫਲ ਹੁੰਦੀ ਆ, ਤੇ ਉਹ ਬਾਬਾ ਜੀ ਆਪਣੀ ਕਥਾ ਵਿੱਚ ਸਾਰਾ ਕੁਝ ਦੱਸਣਗੇ। ਤਾਂ ਤੁਸੀਂ ਪਹਿਲਾਂ ਇਹ ਸਾਰੀ ਕਥਾ ਜ਼ਰੂਰ ਸੁਣਨੀ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਆ ਕਿ ਮੇਰੇ ਨਾਲ ਕੀ ਹੋਇਆ ਤੇ ਮੇਰੇ ਲਈ ਤਾਂ ਇੱਕ ਚਮਤਕਾਰ ਆ। ਤੇ ਤੁਸੀਂ ਪਹਿਲਾਂ ਸਾਰੇ ਜਾਣੇ ਵੀਡੀਓ ਜ਼ਰੂਰ ਦੇਖਿਓ ਤੇ ਫਿਰ ਆਪਣੇ ਕਮੈਂਟਾਂ ਦੇ ਵਿੱਚ ਰਾਏ ਦਿਓ, ਠੀਕ ਆ ਜੀ? ਤੇ ਚਲੋ ਮੈਂ ਕਰਦੀ ਆ ਵੀਡੀਓ ਸਟਾਰਟ ਤੇ ਸਾਰੇ ਜਾਣੇ ਜ਼ਰੂਰ ਦੇਖਿਓ। ਸ੍ਰੀ ਵਾਹਿਗੁਰੂ।
ਫਿਰ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ, ਇਹਨਾਂ ਨੇ 775 ਸਾਲ ਪਰਮਾਤਮਾ ਦਾ ਨਾਮ ਬਾਬਾ ਗੁਰਦਿੱਤਾ ਜੀ ਦੀ ਪਹਾੜੀ ਤੇ ਬੈਠ ਕੇ ਜਪਿਆ। ਨਾਮ ਜਪਦਿਆਂ ਤਿੰਨ ਬੱਕਰੀਆਂ, ਸ਼ੇਰ ਤੇ ਕੁੱਤਾ, ਇਹ ਪੰਜ ਚੀਜ਼ਾਂ ਇਹਨਾਂ ਨੂੰ ਪ੍ਰਾਪਤ ਹੋਈਆਂ। ਸ਼ੇਰ ਤੇ ਕੁੱਤਾ ਬਾਬਾ ਜੀ ਦੀਆਂ ਬੱਕਰੀਆਂ ਨੂੰ ਜੰਗਲਾਂ 'ਚ ਚਰਾ ਕੇ ਲਿਆਂਦੇ। 775 ਸਾਲ ਇਹ ਤਿੰਨੇ ਬੱਕਰੀਆਂ ਲਵੇਰੀਆਂ ਰਹੀਆਂ। ਜਦੋਂ ਸਾਈਂ ਜੀ ਨੂੰ 671 ਸਾਲ ਹੋ ਗਏ ਨਾਮ ਜਪਦਿਆਂ ਨੂੰ, ਤਾਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਨੂੰ ਮਿਲਣ ਵਾਸਤੇ ਪਿਛਲੀ ਪਹਾੜੀ ਤੇ ਆਏ। ਸਾਈਂ ਜੀ ਨੇ ਆਪਣੀਆਂ ਬੱਕਰੀਆਂ ਦਾ ਤਾਜ਼ਾ ਦੁੱਧ ਚੋ ਕੇ ਚਿੱਪੀ ਭਰ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਛਕਣ ਲਈ ਭੇਟਾ ਕੀਤਾ ਤੇ ਮਹਾਰਾਜ ਕਹਿਣ ਲੱਗੇ, ਸਾਈਂ ਜੀ, ਦੁੱਧ ਪ੍ਰਵਾਨ ਹੈ, ਹੁਣ ਅਸੀਂ ਇਹ ਦੁੱਧ ਆਪਣੇ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਇਹ ਬਚਨ ਕਰਕੇ ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਦੀ ਯਾਤਰਾ ਨੂੰ ਚਲੇ ਤੇ ਸਾਈਂ ਜੀ ਨੇ ਉਹਨਾਂ ਦੀ ਅਮਾਨਤ ਨੂੰ ਆਪਣੇ ਧੂਣੇ ਵਿੱਚ ਦੱਬ ਕੇ ਰੱਖ ਦਿੱਤਾ ਤੇ ਆਪ ਸਮਾਧੀ ਵਿੱਚ ਲੀਨ ਹੋ। ਛੇਵੇਂ ਜਾਮੇ 'ਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਨਾਲ ਲੈ ਕੇ ਸਾਈਂ ਜੀ ਕੋਲ ਪਿਛਲੇ ਅਸਥਾਨ ਤੇ ਆਏ ਤੇ ਦੁੱਧ ਦੀ ਮੰਗ ਕੀਤੀ। ਸਾਈਂ ਜੀ ਨੇ 121 ਸਾਲ ਦਾ ਰੱਖਿਆ ਹੋਇਆ ਦੁੱਧ ਆਪਣੇ ਧੂਣੇ ਵਿੱਚੋਂ ਬਾਹਰ ਕੱਢਿਆ। ਹੁਣ ਸਾਧ ਸੰਗਤ ਜੀ, ਜਿਵੇਂ ਕੱਚਾ ਰੱਖਿਆ ਸੀ ਉਵੇਂ ਕੱਚੇ ਦਾ ਕੱਚਾ ਬਾਬਾ ਗੁਰਦਿੱਤਾ ਜੀ ਨੂੰ ਭੇਟਾ ਕਰਤਾ। ਗੱਜ ਕੇ ਆਖੋ ਸਤਨਾਮ।
ਸਤਨਾਮ ਵਾਹਿਗੁਰੂ।
ਇਹ ਕਰਾਮਾਤੀ ਦੁੱਧ ਬਾਬਾ ਗੁਰਦਿੱਤਾ ਜੀ ਨੇ ਛਕ ਲਿਆ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਛਕਿਆ, ਪੀਰ ਬਾਬਾ ਬੁੱਢਨ ਸ਼ਾਹ ਜੀ ਨੂੰ ਛਕਾਇਆ। ਇਸ ਘਟਨਾ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਗੁਰਦੁਆਰਾ ਜਿੰਦਬੜੀ ਦਾ ਸਥਾਨ, ਉੱਥੇ ਇੱਕ ਬਿਰਧਾ ਬ੍ਰਾਹਮਣੀ ਮਾਈ, ਉਸ ਦੀ ਮਰੀ ਗਊ ਨੂੰ ਬਾਬਾ ਜੀ ਨੇ ਨਿੰਮ ਦੀ ਛਿੱਟੀ ਤੋੜ ਕੇ ਸੁੱਚੇ ਜਲ ਦੇ ਛਿੱਟੇ ਮਾਰ ਕੇ ਉਸ ਮਰੀ ਗਊ ਨੂੰ ਜਿੰਦਾ ਕਰ ਦਿੱਤਾ। ਗਊ ਜੀਂਦੀ ਹੋ ਗਈ, ਪਰ ਛੇਵੇਂ ਪਾਤਸ਼ਾਹ ਨਾਰਾਜ਼ ਹੋ ਗਏ। ਆਖਣ ਲੱਗੇ, ਬਾਬਾ ਜੀ, ਗੁਰੂ ਘਰ ਦੇ ਵਿੱਚ ਕਰਾਮਾਤ ਦਿਖਾਣੀ ਕਹਿਰ ਦਾ ਨਾਮ ਹੈ। ਹੁਣ ਇਸ ਗਊ ਦੇ ਬਦਲੇ ਜਾਂ ਤਾਂ ਤੁਸੀਂ ਸਰੀਰ ਛੱਡੋ ਜਾਂ ਫਿਰ ਅਸੀਂ ਸਰੀਰ ਛੱਡ ਕੇ ਚੱਲੀਏ। ਹੁਣ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਗੁਰਦੇਵ ਪਿਤਾ, ਕਰਾਮਾਤ ਅਸੀਂ ਦਿਖਾਈ ਹੈ, ਸਰੀਰ ਅਸੀਂ ਛੱਡ ਕੇ ਜਾਵਾਂਗੇ। ਇਹ ਬਚਨ ਕਰਕੇ ਬਾਬਾ ਜੀ ਪੀਰ ਬਾਬਾ ਬੁੱਢਨ ਸ਼ਾਹ ਜੀ ਕੋਲ ਪਿਛਲੇ ਸਥਾਨ ਤੇ ਆਏ, ਬੇਨਤੀ ਕੀਤੀ, ਮਹਾਰਾਜ, ਸਾਨੂੰ ਸਰੀਰ ਛੱਡ ਕੇ ਜਾਣ ਦਾ ਹੁਕਮ ਹੋਇਆ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਕਰ ਲਓ, ਇਹ ਅਸਥਾਨ ਸਾਨੂੰ ਬਖਸ਼ ਦਿਓ। ਸਾਈਂ ਜੀ ਆਖਣ ਲੱਗੇ, ਬਾਬਾ ਜੀ, ਅਸਥਾਨ ਵੀ ਤੁਹਾਡਾ, ਹੁਕਮ ਵੀ ਤੁਹਾਡਾ, ਤੂੰ ਬਾਬਾ ਗੁਰਦਿੱਤਾ, ਦੀਨ ਤੇ ਦੁਨੀ ਦਾ ਪਿਤਾ, ਜੋ ਵਰ ਮੰਗਿਆ ਸੋਈ ਵਰ ਦਿੱਤਾ, ਵਰਾਂ ਦੇ ਦਾਤੇ ਹੋ। ਸੰਗਤਾਂ ਨੇ ਆਣਾ, ਮੂੰਹ ਮੰਗੀਆਂ ਮੁਰਾਦਾਂ ਲੈ ਕੇ ਜਾਣਾ, ਤੇ ਸਾਡੀ ਪਹਾੜੀ ਤੇ ਕੌਣ ਆਇਆ ਕਰੇਗਾ? ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਸਾਈਂ ਜੀ, ਜਿਹੜਾ ਸਾਡੇ ਆਊ ਉਹ ਤੁਹਾਡੇ ਵੀ ਜਾਊ। ਜਿੰਨੀਆਂ ਸੰਗਤਾਂ ਤੁਹਾਡੇ ਦਰਬਾਰ ਦੀ ਚੌਂਕੀ ਭਰ ਕੇ ਜਾਣਗੀਆਂ, ਯਾਤਰਾ ਉਸੇ ਦੀ ਮਨਜ਼ੂਰ ਹੋਇਆ ਕਰੇ। ਇਹ ਬਚਨ ਸੁਣਿਆ, ਪੀਰ ਬਾਬਾ ਬੁੱਢਨ ਸ਼ਾਹ ਜੀ ਇੱਥੇ ਆ ਗਏ। ਇੱਥੇ ਆ ਕੇ 13 ਦਿਨ ਬਹਿ ਕੇ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀ ਕਰਕੇ ਪੀਰ ਬਾਬਾ ਬੁੱਢਨ ਸ਼ਾਹ ਜੀ ਜੋਤੀ ਜੋਤ ਸਮਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੋਲ ਬੈਠ ਕੇ ਬਾਬਾ ਜੀ ਦੀ ਸਮਾਧ ਤਿਆਰ ਕਰਾਈ, ਰੁਮਾਲਾ ਭੇਟਾ ਕੀਤਾ, ਅਰਦਾਸ ਕੀਤੀ ਕਿ ਜਿੰਨੀਆਂ ਵੀ ਸੰਗਤਾਂ ਇਸ ਕੀਰਤਪੁਰ ਨਗਰ ਦੀ ਯਾਤਰਾ ਕਰਨ ਆਉਣਗੀਆਂ, ਸਾਈਂ ਜੀ, ਜਿਹੜਾ ਤੁਹਾਡੇ ਦਰਬਾਰ ਦੀ ਝੋਲੀ ਭਰ ਕੇ ਜਾਊਗਾ, ਯਾਤਰਾ ਉਸੇ ਦੀ ਮਨਜ਼ੂਰ ਹੋਇਆ ਕਰੇ। ਇਹ ਸੀ ਬਾਬਾ ਜੀ ਦਾ ਇਤਿਹਾਸ। ਬਾਕੀ ਇੱਕ ਬੇਨਤੀ, ਦਰਬਾਰ ਦਾ ਕੋਈ ਸੇਵਾਦਾਰ ਕਿਸੇ ਕਿਸਮ ਦੀ ਉਗਰਾਹੀ ਕਰਨ ਪਿੰਡਾਂ ਸ਼ਹਿਰਾਂ 'ਚ ਨਹੀਂ ਜਾਂਦੇ। ਜੋ ਸੰਗਤਾਂ ਆਪਣੀ ਕਮਾਈ ਵਿੱਚੋਂ ਮਾਇਆ ਅਰਦਾਸ ਕਰਾਉਂਦੀਆਂ, ਸੰਗਤ ਦੀ ਅਰਦਾਸ ਭੇਟਾ ਤੋਂ ਬਾਬਾ ਜੀ ਦੇ ਲੰਗਰ ਤੇ ਇਮਾਰਤਾਂ ਦੀ ਸੇਵਾ ਚੱਲਦੀ। ਬਾਬਾ ਜੀ ਦੇ ਲੰਗਰਾਂ ਇਮਾਰਤਾਂ ਵਾਸਤੇ ਮਾਇਆ ਅਰਦਾਸ ਕਰਾਓ ਤੇ ਪੀਰ ਬਾਬਾ ਬੁੱਢਨ ਸ਼ਾਹ ਜੀ ਦੀਆਂ ਖੁਸ਼ੀਆਂ ਆਓ ਗੱਜ ਕੇ ਆਖੋ ਸਤਿਨਾਮ।
ਨਾਮ ਸ੍ਰੀ ਵਾਹਿਗੁਰੂ। ਹਾਂਜੀ, ਵੀਡੀਓ ਤਾਂ ਤੁਸੀਂ ਪੂਰੀ ਦੇਖ ਹੀ ਲਈ ਹੋਣੀ ਆ, ਹਨਾ? ਤੇ ਹੁਣ ਮੈਂ ਜਿਹੜੀ ਗੱਲ ਕਹਿਣ ਲੱਗੀ ਆ, ਪਲੀਜ਼ ਉਹ ਸਾਰੇ ਜਣੇ ਧਿਆਨ ਨਾਲ ਸੁਣਿਓ ਵੀ ਮੇਰੇ ਨਾਲ ਹੋਇਆ ਕੀ। ਜਦੋਂ ਅਸੀਂ ਹੋਲੇ ਮਹੱਲੇ ਤੇ ਗਏ ਸੀ, ਮੇਰਾ ਪਹਿਲਾ ਵਲੌਗ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਉਹ ਵਲੌਗ ਨੂੰ ਬਹੁਤ ਸਾਰਿਆਂ ਨੇ ਪਿਆਰ ਦਿੱਤਾ। ਇਹ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ, ਹੋਲੇ ਮਹੱਲੇ ਦੀ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ ਦੀ, ਹਨਾ? ਤੇ ਉਤੋਂ ਜਿਹੜਾ ਮੇਰਾ ਦੂਜਾ ਵਲੌਗ ਸੀਗਾ ਕਿ ਇਸ ਦਰ ਤੇ ਆ ਕੇ ਹੁੰਦੀ ਯਾਤਰਾ ਸਫਲ। ਤੇ ਉਹ ਹੋਇਆ ਕਿ ਚਲੋ ਅਸੀਂ ਆ ਗਏ ਘਰ, ਤੇ ਘਰ ਆ ਕੇ ਨਾ ਮੈਂ ਪਹਿਲਾ ਵਲੌਗ ਆਪਣਾ ਅਪਲੋਡ ਕੀਤਾ YouTube ਤੇ, ਤੇ ਦੂਜਾ ਵਲੌਗ ਜਿਹੜਾ ਮੇਰਾ ਐਡਿਟ ਕਰਨ ਵਾਲਾ ਸੀ, ਤੇ ਮੈਂ ਪਹਿਲੇ ਵਲੌਗ ਤੇ ਲਿਖਿਆ ਵੀ ਸੀਗਾ ਵੀ ਵੇਟ ਫॉर ਨੈਕਸਟ ਪਾਰਟ। ਤੇ ਜਦੋਂ, ਠੀਕ ਆ ਜੀ, ਮੈਂ ਜਦੋਂ ਆਪਣਾ ਦੂਜਾ ਜਿਹੜਾ ਪਾਰਟ ਸੀਗਾ ਵਲੌਗ ਦਾ, ਜਦੋਂ ਮੈਂ ਉਹਨੂੰ ਪੂਰਾ ਐਡਿਟ ਕੀਤਾ, ਐਡਿਟ ਕਰਕੇ ਐਕਸਪੋਰਟ ਕੀਤਾ ਨਾ, ਐਕਸਪੋਰਟ ਕਰਨ ਤੋਂ ਬਾਅਦ ਜਿਹੜੀਆਂ ਉਹਦੇ ਵਿੱਚ ਦੋ ਤਿੰਨ ਵੀਡੀਓਜ਼ ਸੀਗੀਆਂ ਨਾ, ਜਿਹੜੀਆਂ ਮੇਨ ਸੀਗੀਆਂ ਕਿ ਇਸ ਦਰ ਤੇ ਆ ਕੇ ਹੁੰਦੀ ਯਾਤਰਾ ਸਫਲ, ਉਹ ਵੀਡੀਓਜ਼ ਹੀ ਕੱਟ ਹੋ ਗਈਆਂ ਫੋਨ ਦੇ ਵਿੱਚ। ਤੇ ਮੈਂ ਬੜੀ ਪਰੇਸ਼ਾਨ, ਮੈਂ ਕਿਹਾ ਇਹ ਹੋ ਕਿੱਦਾਂ ਸਕਦਾ ਆ ਕਿ ਮੇਰੀਆਂ ਵੀਡੀਓਜ਼ ਫੋਨ ਦੇ ਵਿੱਚੋਂ ਕਿੱਦਾਂ ਕੱਟ ਹੋ ਸਕਦੀਆਂ ਆ। ਤੁਹਾਨੂੰ ਪਤਾ ਥੋੜੇ ਫੋਨਾਂ ਦੇ ਵਿੱਚ, ਕਈ ਫੋਨ ਇਦਾਂ ਦੇ ਹੁੰਦੇ ਆ ਵੀ ਜਿਹਦੇ ਵਿੱਚ ਈਮੇਲ ਜੀਮੇਲ ਦੀ ਪ੍ਰੋਬਲਮ ਆ ਜਾਂਦੀ ਆ ਕਿ ਇਹਦੀ ਸਟੋਰੇਜ ਫੋਨ ਦੀ ਫੁੱਲ ਹੋ ਗਈ, ਤੁਸੀਂ ਵੀਡੀਓਜ਼ ਕੱਟੋ ਜਾਂ ਕੁਝ ਵੀ ਇਦਾਂ ਦੀਆਂ ਚੀਜ਼ਾਂ ਵਿੱਚੋਂ ਕੱਟੋ, ਹਨਾ, ਜਿੰਨਾ ਸਟੋਰੇਜ ਸਾਡੀ ਸਪੇਸ ਮਿਲ ਜਾਵੇ ਸਟੋਰੇਜ ਨੂੰ। ਤੇ ਚਲੋ ਠੀਕ ਆ ਜੀ, ਮੈਂ ਦੋ ਚਾਰ ਵੀਡੀਓਜ਼ ਵਿੱਚੋਂ ਕੱਟੀਆਂ ਵੀ, ਬਟ ਮੈਂ ਇੰਨਾ ਮੈਨੂੰ ਪੂਰਾ ਪੱਕਾ ਯਾਦ ਆ ਕਿ ਮੈਂ ਆਪਣੀਆਂ ਜਿਹੜੀਆਂ ਨਿਊ ਵੀਡੀਓਜ਼ ਸੀਗੀਆਂ ਜੋ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਬਣਾਈਆਂ, ਉਹਦੇ ਵਿੱਚੋਂ ਇੱਕ ਵੀ ਵੀਡੀਓ ਜਿਹੜੀ ਹੁੰਦੀ ਉਹ ਕੋਈ ਵੀ ਡਿਲੀਟ ਨਹੀਂ ਕੀਤੀ। ਤੇ ਮੈਂ ਨਾ ਬੜੀ ਸ਼ੌਕਡ ਹੋ ਗਈ ਤੇ ਮੈਂ ਡਿਪਰੈਸਡ ਵੀ ਸੀਗੀ ਵੀ ਹੋ ਕਿੱਦਾਂ ਗਿਆ, ਕਿਉਂਕਿ ਜਦੋਂ ਬੰਦੇ ਨੇ ਕਿਸੇ ਨੇ ਮਿਹਨਤ ਕੀਤੀ ਹੋਵੇ ਨਾ, ਤੇ ਉਹ ਮਿਹਨਤ ਜਦੋਂ ਬਾਹਰ ਨਾ ਆਵੇ ਤੇ ਉਹ ਥੋੜਾ ਹੋ ਹੀ ਜਾਂਦਾ ਵੀ ਇਹ ਹੋ ਕਿੱਦਾਂ ਗਿਆ, ਹਨਾ, ਵੀ ਗੁੱਸਾ ਵੀ ਆਉਂਦਾ ਆ, ਥੋੜਾ ਬੰਦਾ ਟੈਨਸ਼ਨ ਦੇ ਵਿੱਚ ਵੀ ਹੋ ਜਾਂਦਾ ਆ ਵੀ ਹੋ ਕਿਵੇਂ ਸਕਦਾ ਆ। ਮੈਂ 2 ਦਿਨ ਉਹ ਚੀਜ਼ਾਂ ਨੂੰ, ਉਹ ਵੀਡੀਓਜ਼ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ, ਪੂਰੀ ਆਪਣੀ ਵਾਹ ਲਾਤੀ। ਜਦੋਂ ਮੀਨਸ ਕਿ ਮੈਨੂੰ ਲੱਗਾ ਵੀ ਨਹੀਂ, ਹੁਣ ਮੇਰੇ ਹੱਥ ਵੱਸ ਨਹੀਂ ਹੈਗਾ, ਤੇ ਜਿੱਥੋਂ ਮੈਂ ਫੋਨ ਲਿਆ ਹੈਗਾ ਹੁਸ਼ਿਆਰਪੁਰ ਮੋਬਾਈਲ ਸ਼ਾਪ ਤੋਂ, ਤੇ ਮੈਂ ਉਹਨਾਂ ਤੋਂ ਫੋਨ ਲੈ ਗਈ। ਮੈਂ ਕਿਹਾ ਵੀ ਭਾਜੀ ਦੇਖੋ ਫੋਨ, ਮੈਂ ਕਿਹਾ ਮੈਂ ਇੱਦਾਂ ਵੀਡੀਓ ਐਡਿਟ ਕਰਦੀ ਸੀਗੀ, ਐਕਸਪੋਰਟ ਵੀ ਹੋ ਗਈ ਆ, ਬਟ ਜਿਹੜੀਆਂ ਮੈਂ ਕਿਹਾ ਵੀਡੀਓ ਮੈਂ ਵਿੱਚ ਐਡਿਟ ਕੀਤੀਆਂ ਸੀਗੀਆਂ, ਮੈਂ ਕਿਹਾ ਉਹ ਵੀਡੀਓਜ਼ ਵਿੱਚ ਹੈ ਨਹੀਂ। ਤਾਂ ਉਹਨਾਂ ਨੇ ਵੀ ਉੱਥੇ ਸ਼ਾਪ ਤੇ ਨਾ, ਮੈਨੂੰ ਲੱਗਦਾ ਮੈਂ 2-3 ਘੰਟੇ ਬੈਠੀ ਰਹੀ, ਤਾਂ ਮੇਰਾ ਚਿਹਰਾ ਜਿਹੜਾ ਦੇਖਣ ਵਾਲਾ ਹੈਗਾ ਵੀ ਮੇਰਾ ਚਿਹਰਾ ਉਤਰ ਚੁੱਕਾ ਸੀ, ਤੇ ਉਹ ਵੀ ਸਮਝ ਚੁੱਕੇ ਸੀ ਕਿ ਹਾਂਜੀ ਇਹ ਕਾਫੀ ਡਿਪਰੈਸਡ ਲੱਗਦੇ ਆ। ਤੇ ਉਹਨਾਂ ਨੇ ਵੀ 2-3 ਘੰਟੇ ਵੀ ਚੰਗੀ ਆਪਣੀ ਜੋ ਉਹਨਾਂ ਨੂੰ ਨੌਲੇਜ ਸੀਗੀ, ਉਹਨਾਂ ਨੇ ਉਹ ਵੀਡੀਓ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ, ਬਟ ਉਹ ਫੋਨ ਦੇ ਵਿੱਚ ਵਾਪਸ ਨਹੀਂ ਆਈਆਂ ਵੀਡੀਓ। ਤੇ ਮੈਂ ਉਹਨਾਂ ਕਿਹਾ ਵੀ, ਮੈਂ ਕਿਹਾ ਭਾਜੀ ਮੈਂ ਇਹ ਫੋਨ ਨਹੀਂ ਖੜਨਾ ਹੈਗਾ, ਮੈਂ ਕਿਹਾ ਵੀ ਮੇਰਾ ਮਨ, ਮੇਰਾ ਦਿਲ ਟੁੱਟ ਗਿਆ ਆ ਵੀ ਮੇਰੀ ਇੰਨੀ ਮਿਹਨਤ ਕੀਤੀ ਸਾਰੀ ਬੇਕਾਰ ਹੋ ਗਈ, ਵੀ ਮੈਂ ਇਹ ਫੋਨ ਨਹੀਂ ਲੈ ਕੇ ਜਾਣਾ, ਹਨਾ। ਤੇ ਚਲੋ ਮੈਂ ਵਿੱਚ ਉਹ ਫੋਨ ਦੇ ਕੇ ਆਪਣਾ ਨਿਊ ਫੋਨ ਲੈ ਆਂਦਾ ਨਾ। ਉਸ ਤੋਂ ਬਾਅਦ ਜਿਹੜਾ ਮੇਰਾ ਵਲੌਗ ਆਇਆ ਹੈਗਾ ਕਿ ਇਸ ਦਰ ਤੇ ਆ ਕੇ ਹੁੰਦੀ ਯਾਤਰਾ ਸਫਲ, ਫਿਰ ਮੈਂ ਉਹ ਨਿਊ ਫੋਨ ਦੇ ਵਿੱਚ ਅਪਲੋਡ ਕੀਤੀ ਸੀਗੀ।
ਅੱਛਾ ਜੀ, ਹੁਣ ਹੋਇਆ ਕੀ, ਮੇਨ ਪੁਆਇੰਟ ਕਿੱਥੇ ਆ ਵੀ ਜਿਸ ਕਰਕੇ ਮੈਂ ਵੀਡੀਓ ਬਣਾ ਰਹੀ ਆ। ਉਸ ਤੋਂ ਬਾਅਦ ਮੇਰੇ ਤੁਸੀਂ ਦੇਖ ਸਕਦੇ ਕਿ ਦੋ ਹੋਰ ਵਲੌਗ ਆਏ ਹਨਾ, ਜਦੋਂ ਮੈਂ ਆਪਣੇ ਨਾਨਕਿਆਂ ਦੀ ਗਈ ਸੀਗੀ, ਤੇ ਇਹ ਸਾਰਾ ਰਿਕਾਰਡ ਮੈਂ ਆਪਣੇ ਨਿਊ ਫੋਨ 'ਚ ਕੀਤਾ ਹੈਗਾ ਨਾ। ਤੇ ਤੁਹਾਨੂੰ ਪਤਾ ਜਦੋਂ ਆਪਾਂ ਕੋਈ ਨਿਊ ਚੀਜ਼ ਲਈਦੀ ਆ, ਆਪਾਂ ਨੂੰ ਥੋੜੇ ਕੁ ਦਿਨ ਉਹਦਾ ਕਿੰਨਾ ਚਾਅ ਹੁੰਦਾ ਆ ਨਾ। ਤੇ ਮੈਂ ਚਲੋ ਆਪਣੇ ਫੋਨ ਦਾ ਪੂਰਾ ਦੇਖਿਆ, ਜੋ ਉਹਦੀ ਸੈਟਿੰਗਸ ਵਗੈਰਾ ਹੈਗੀਆਂ ਨਾ, ਸਾਰੀਆਂ ਕੀਤੀਆਂ। ਤੇ ਹੋਇਆ ਕੀ ਕਿ 5-6 ਦਿਨਾਂ ਬਾਅਦ, ਨਹੀਂ, 5-6 ਦਿਨ ਪਹਿਲਾਂ, 5-6 ਦਿਨ ਪਹਿਲਾਂ ਜਿਹੜੀਆਂ ਵੀਡੀਓਜ਼ ਫੋਨ ਦੇ ਵਿੱਚੋਂ ਕੱਟ ਹੋ ਗਈਆਂ ਸੀ ਨਾ, ਤਾਂ ਇੱਦਾਂ ਮੈਂ ਨਾ ਗੈਲਰੀ ਆਪਣੀ ਦੇਖ ਰਹੀ ਸੀ ਕਿ ਉਹ ਗੈਲਰੀ ਦੇ ਉੱਪਰ ਫਰੰਟ ਦੇ ਉੱਤੇ ਵੀਡੀਓ ਆ ਗਈਆਂ। ਮੈਂ ਬੜੀ ਸ਼ੌਕਡ, ਮੈਂ ਕਿਹਾ ਜਿਹੜੀਆਂ ਵੀਡੀਓ ਕੱਟ ਹੋ ਚੁੱਕੀਆਂ ਹੈਗੀਆਂ, ਇਹ ਵੀਡੀਓ ਵਾਪਸ ਲਿਆਉਣ ਨੂੰ ਅਸੀਂ ਪੂਰੀ ਵਾਹ ਲਗਾ ਦਿੱਤੀ। ਮੈਂ ਉਹਨਾਂ ਕੋਲ ਫੋਨ ਲੈ ਕੇ ਗਈ, ਉਹਨਾਂ ਨੇ ਵੀ ਪੂਰਾ ਆਪਣੀ ਜੋ ਸੈਟਿੰਗਸ ਸੀਗੀਆਂ ਸਾਰੀਆਂ ਕਰਕੇ ਦੇਖ ਲਈਆਂ, ਬਟ ਉਹ ਵੀਡੀਓ ਵਾਪਸ ਨਹੀਂ ਆਈਆਂ ਹੈਗੀਆਂ। ਤੇ ਮੈਂ ਕਿਹਾ ਹਾਏ, ਇਹ ਕਿੱਦਾਂ ਹੋ ਸਕਦਾ ਵੀ ਵਾਪਸ ਕਿੱਦਾਂ ਆ ਸਕਦੀਆਂ ਹਨਾ। ਤੇ ਜਿਹੜੀ ਹੁਣ ਤੁਸੀਂ ਵੀਡੀਓ ਦੇਖ ਕੇ ਹਟੇ ਬਾਬਾ ਜੀ ਦੀ ਕਥਾ ਦੀ ਹਨਾ, ਜਦੋਂ ਮੈਂ ਵੀਡੀਓ ਸ਼ੂਟ ਕਰਦੀ ਪਈ ਸੀ ਨਾ, ਤਾਂ ਜਦੋਂ ਇਹ ਵੀਡੀਓ ਪੂਰੀ ਕੰਪਲੀਟ ਹੋ ਗਈ, ਮੈਂ ਸ਼ੂਟ ਕਰ ਲਈ, ਤੇ ਬਾਬਾ ਜੀ ਨੇ ਮੈਨੂੰ ਕਿਹਾ ਸੀ, ਪੁੱਤ ਇਹ ਮੇਰਾ ਨੰਬਰ ਆ ਤੇ ਮੈਨੂੰ ਇਸ ਨੰਬਰ ਤੇ ਤੁਸੀਂ WhatsApp ਕਰ ਦਿਓ। ਤੇ ਮੈਂ ਘਰ ਆ ਕੇ ਸੋਚਾਂ ਕਿ ਹਾਏ, ਬਾਬਾ ਜੀ ਨੇ ਪਤਾ ਨਹੀਂ ਆਪਣੇ ਮਨ 'ਚ ਕੀ ਸੋਚਣਾ ਕਿ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਕਿ ਮੇਰੀ ਵੀਡੀਓ ਤੁਸੀਂ ਮੈਨੂੰ WhatsApp ਤੇ ਸੈਂਡ ਕਰ ਦਿਓ, ਬਟ ਇਹਨਾਂ ਨੇ ਸੈਂਡ ਨਹੀਂ ਕੀਤੀ। ਮੈਨੂੰ ਮੀਨਸ ਕਿ ਉਹ ਚੀਜ਼ ਦਾ ਨਾ ਬਹੁਤ ਗਿਲਟ ਸੀ ਮੇਰੇ ਅੰਦਰ ਵੀ ਬਾਬਾ ਜੀ ਨੇ ਪਤਾ ਨਹੀਂ ਕੀ ਸੋਚਣਾ, ਵੀ ਪਤਾ ਨਹੀਂ ਉਹਨਾਂ ਕਿਹੜਾ ਕਿਉਂ ਨਹੀਂ ਸੈਂਡ ਕੀਤੀ ਹੈਗੀ, ਹਨਾ। ਮੈਨੂੰ ਇਸ ਚੀਜ਼ ਦਾ ਅੰਦਰੋਂ ਅੰਦਰੀ ਬਹੁਤ ਚੀਜ਼ ਦਾ ਫੀਲ ਹੁੰਦਾ ਸੀ। ਬਟ ਜਿਸ ਦਿਨ ਉਹ ਵੀਡੀਓਜ਼ ਮੇਰੀ ਗੈਲਰੀ ਦੇ ਵਿੱਚ ਮੈਂ ਉੱਪਰ ਫਸਟ ਨੰਬਰ ਤੇ ਦੇਖੀਆਂ ਹਨਾ ਕਿ ਇਹ ਵੀਡੀਓਜ਼ ਆ ਚੁੱਕੀਆਂ ਆ, ਮੈਨੂੰ ਸੱਚੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ। ਇੰਨਾ ਸ਼ੁਕਰ ਕਿ ਮੈਂ ਉਹ ਬਾਬਾ ਜੀ ਦਾ ਨੰਬਰ ਜਿਹੜਾ ਆਪਣੇ ਫੋਨ ਦੇ ਵਿੱਚ ਸੇਵ ਕੀਤਾ ਹੋਇਆ, ਜਿੱਦਾਂ ਕਿ ਆਪਾਂ ਨਾਰਮਲੀ ABC ਲਿਖ ਕੇ ਸੇਵ ਕਰ ਦਈਦਾ ਨਾ, ਤਾਂ ਮੈਂ ਇਹ ਲਿਖ ਕੇ ਸੇਵ ਕੀਤਾ ਹੋਇਆ ਹੈਗਾ। ਤੇ 5-6 ਦਿਨ ਪਹਿਲਾਂ ਜਦੋਂ ਮੇਰੇ ਫੋਨ ਦੇ ਵਿੱਚ ਉਹ ਵੀਡੀਓ ਵਾਪਸ ਆਈ, ਤਿੰਨ ਚਾਰ ਵੀਡੀਓਜ਼ ਕੱਟ ਹੋਈਆਂ ਸੀ ਤੇ ਸਿਰਫ ਜਿਹੜੀ ਬਾਬਾ ਜੀ ਦੀ ਕਥਾ ਦੀ ਵੀਡੀਓ ਸੀ 5, 5.5 ਮਿੰਟ ਦੀ, ਸਿਰਫ ਉਹੀ ਵੀਡੀਓ ਵਾਪਸ ਆਈ ਫੋਨ ਦੇ ਵਿੱਚ। ਤੇ ਮੈਂ ਇੰਨੀ ਹੈਰਾਨ ਕਿ ਹੋ ਕਿੱਦਾਂ ਸਕਦਾ ਵੀ ਇੱਕ ਜਾਂ ਤਾਂ ਚਮਤਕਾਰ ਕਹਿ ਲਓ ਤੇ ਜਾਂ ਫਿਰ ਕਹਿ ਲਓ ਵੀ ਤੁਹਾਡਾ ਮਨ ਦਾ ਵਹਿਮ ਆ ਕੋਈ ਬਹੁਤੇ, ਕਿਉਂਕਿ ਜਿਹੜੇ ਜਿੱਥੇ ਮੈਂ ਮੋਬਾਈਲ ਲੈ ਕੇ ਗਈ ਸੀ, ਉਹ ਵੀ ਮੈਨੂੰ ਕਹਿੰਦੇ ਸੀ ਕਿ ਦੀਦੀ ਤੁਹਾਡੇ ਤੋਂ ਕੱਟ ਹੋ ਗਈਆਂ ਹੋਣੀਆਂ, ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ ਆ, ਵੀ ਨਹੀਂ ਇੱਦਾਂ ਨਹੀਂ ਹੋ ਸਕਦਾ। ਤੇ ਮੈਂ ਉਹਨਾਂ ਨੂੰ ਕਹਿੰਦੀ ਸੀ, ਨਹੀਂ ਭਾਜੀ, ਮੈਂ ਕਿਹਾ ਮੈਨੂੰ ਪੂਰਾ ਯਾਦ ਆ ਵੀ ਮੈਂ ਨਹੀਂ ਕੱਟੀਆਂ। ਤੇ ਉਹ ਕਹਿੰਦੇ ਸੀ, ਨਹੀਂ ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ। ਤੇ ਚਲੋ ਹੁਣ ਇੱਥੇ ਗੱਲ ਇਹ ਹੈ ਵੀ ਚਲੋ ਜੇ ਮੈਨੂੰ ਭੁਲੇਖਾ ਲੱਗ ਗਿਆ, ਮੈਂ ਕੱਟ ਵੀ ਦਿੱਤੀਆਂ ਹਨਾ, ਤੇ ਉਹ ਨਿਊ ਫੋਨ ਦੇ ਵਿੱਚ ਉਹ ਵਾਪਸ ਕਿੱਦਾਂ ਆ ਗਈ? ਸਿਰਫ ਇੱਕ ਵੀਡੀਓ ਬਾਬਾ ਜੀ ਦੀ ਕਥਾ ਦੀ 5 ਮਿੰਟ ਦੀ, ਚਲੋ ਜੇ 1-2 ਮਿੰਟ ਦੀ ਹੋਵੇ ਤਾਂ ਬੰਦਾ ਕਹਿ ਵੀ ਦਿੰਦਾ ਹਨਾ, 5 ਮਿੰਟ ਦੀ ਜਿਹੜੀ ਉਹ ਵੀਡੀਓ ਵਾਪਸ ਆਈ ਉਹ। ਤੇ ਉਸ ਤੋਂ ਬਾਅਦ ਮੈਂ ਬਾਬਾ ਜੀ ਨੂੰ ਉਹਨਾਂ ਦੇ ਨੰਬਰ ਤੇ ਉਹ ਵੀਡੀਓ ਸੈਂਡ ਕੀਤੀ ਤੇ ਉਹ ਬਾਬਾ ਜੀ ਨੇ ਆਪਣੇ YouTube channel ਦੇ ਉੱਤੇ ਪਾਈ ਹੋਈ, ਤਾਂ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ। ਤਾਂ ਬਾਬਾ ਜੀ ਨੇ ਆਪਣੀਆਂ ਬਲੈਸਿੰਗ ਦੁਆਵਾਂ ਮੈਨੂੰ ਭੇਜੀਆਂ ਨਾ ਲਿਖ ਕੇ। ਤਾਂ ਮੈਂ ਹੁਣ ਉਹ ਇਸ ਵੀਡੀਓ ਰਾਹੀਂ ਬਾਬਾ ਜੀ ਦਾ thank you ਕਰਨਾ ਚਾਹੁੰਦੀ ਵੀ ਬਾਬਾ ਜੀ, thank you so much ਕਿ ਤੁਸੀਂ ਇਹ ਚਮਤਕਾਰ, ਮੇਰੇ ਲਈ ਤਾਂ ਇੱਕ ਹਿਸਾਬ ਦਾ ਚਮਤਕਾਰ ਹੀ ਆ, ਬਾਕੀ ਕੋਈ ਮੰਨਣ ਜਾਂ ਨਾ ਮੰਨਣ ਉਹ ਵੱਖਰੀ ਗੱਲ ਆ ਹਨਾ।
ਤੇ ਮੈਂ ਇਸ ਵੀਡੀਓ ਦੇ ਵਿੱਚ ਬਾਬਾ ਜੀ ਦੇ YouTube ਦਾ ਲਿੰਕ ਵੀ ਮੈਂਸ਼ਨ ਕਰ ਰਹੀ ਹਾਂ, ਤੇ ਸਾਰੇ ਜਾਣਿਆਂ ਨੇ ਬਾਬਾ ਜੀ ਦੇ ਵੀ YouTube ਨੂੰ ਜ਼ਰੂਰ ਫੋਲੋ ਕਰਨਾ, ਸਬਸਕ੍ਰਾਈਬ ਕਰਨਾ ਤੇ ਬਾਬਾ ਜੀ ਦੀ ਕਥਾ ਵੀ ਸਾਰਿਆਂ ਨੇ ਜ਼ਰੂਰ ਸੁਣਨੀ, ਠੀਕ ਆ ਜੀ। ਤੇ ਹੁਣ ਚਲੋ ਠੀਕ ਆ, ਦਿਓ ਇਜਾਜ਼ਤ। ਤੇ ਇਹ ਸੀ ਮੇਰਾ ਜੋ ਮੈਨੂੰ ਇੱਦਾਂ ਲੱਗਦਾ ਕਿ ਮੇਰੇ ਦਿਲ ਦਾ ਭਾਰ ਥੋੜਾ ਹਲਕਾ ਹੋ ਗਿਆ ਅੱਜ ਬੋਲ ਕੇ, ਕਿਉਂਕਿ 5-6 ਦਿਨਾਂ ਤੋਂ ਮੈਂ ਇਸ ਚੀਜ਼ ਬਾਰੇ ਲਗਾਤਾਰ ਕੰਟੀਨਿਊ ਸੋਚ ਰਹੀ ਸੀ ਕਿ ਹੋ ਕਿੱਦਾਂ ਸਕਦਾ, ਹੋ ਕਿੱਦਾਂ ਸਕਦਾ ਆ। ਤੇ ਚਲੋ ਠੀਕ ਆ, ਹੁਣ ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਤੇ ਬਾਬਾ ਜੀ ਨੇ ਸੁਣ ਲਈ, ਇਹੀ ਕਹਿ ਸਕਦੇ ਕਿ ਬਾਬਾ ਜੀ ਨੇ ਇੱਕ ਅਰਦਾਸ ਸੁਣ ਲਈ ਆ ਕਿ ਜਿਸ ਚੀਜ਼ ਬਾਰੇ ਮੈਂ ਸੋਚਣਾ ਹੀ ਬੰਦ ਕਰ ਦਿੱਤਾ ਸੀ, ਸਬਰ ਕਰ ਲਿਆ ਸੀ ਕਿ ਇਹ ਹੋ ਨਹੀਂ ਸਕਦਾ, ਤੇ ਉਹ ਚੀਜ਼ ਦੁਬਾਰਾ ਹੋ ਗਈ ਆ। ਤੇ ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਨੈਕਸਟ ਵਲੌਗ ਦੇ ਵਿੱਚ। ਤੇ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਕਿ ਇਹ ਇੱਕ ਚਮਤਕਾਰ ਸੀ ਜਾਂ ਇੱਕ ਮੇਰਾ ਮਨ ਦਾ ਵਹਿਮ ਸੀ ਜਾਂ ਮੇਰਾ ਭੁਲੇਖਾ ਸੀ ਜਾਂ ਜੋ ਵੀ ਸੀ, ਸਾਰਿਆਂ ਨੇ ਜ਼ਰੂਰ ਦੱਸਣਾ। ਠੀਕ ਆ ਜੀ, ਸਤਿ ਸ਼੍ਰੀ ਅਕਾਲ।